ਫਿਰੋਜ਼ਪੁਰ ਦੇ ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਐਨਆਰਆਈ ਦੇ ਨਾਲ ਘਟਨਾ ਵਾਪਰੀ ਹੈ, ਜਿਸ ਦੇ ਉੱਤੇ 15 ਤੋਂ 16 ਹਥਿਆਰਬੰਦ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ, ਜਿਸ ਦੌਰਾਨ ਉਹ ਗੰਭੀਰ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਨਆਰਆਈ ਹਰਪਾਲ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਉਹ ਕੈਨੇਡਾ ਦੇ ਵਿੱਚ ਰਹਿੰਦਾ ਹੈ ਅਤੇ ਪਿਛਲੇ ਸੋਮਵਾਰ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਭਾਰਤ ਪਰਤਿਆ ਹੈ। ਪਰਿਵਾਰ ਦੇ ਨਾਲ ਘਰ ਬੈਠ ਧੁੱਪ ਸੇਕ ਰਿਹਾ ਸੀ ਕਿ ਅਚਾਨਕ ਦੋ ਗੱਡੀਆਂ ਭਰ ਕੇ 15-16 ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਦਿੱਤਾ। ਜਦ ਉਸਨੇ ਆਪਣੇ ਆਪ ਨੂੰ ਬਚਾਉਣ ਲਈ ਕਮਰੇ 'ਚ ਬੰਦ ਕੀਤਾ ਤਾਂ ਹਮਲਾਵਰਾਂ ਦੇ ਵੱਲੋਂ ਦਰਵਾਜ਼ੇ ਦੀ ਵੀ ਭੰਨਤੋੜ ਕੀਤੀ ਗਈ। ਉਸ ਦੇ ਉੱਤੇ ਕਿਰਪਾਨਾਂ, ਕਿਰਚਾਂ ਦੇ ਨਾਲ ਹਮਲਾ ਕੀਤਾ ਗਿਆ। ਘਰ ਦੀਆਂ ਮਹਿਲਾਵਾਂ ਦੇ ਨਾਲ ਵੱਲੋਂ ਰੌਲਾ ਪਾਇਆ ਗਿਆ ਤਾਂ ਪਿੰਡ ਦੇ ਮੌਜੂਦਾ ਸਰਪੰਚ ਨੇ ਆ ਕੇ ਉਸ ਦੀ ਜਾਨ ਬਚਾਈ। ਉਸ ਨੂੰ ਇਲਾਜ ਦੇ ਲਈ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ।
ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਸਿੱਧੂ।
ਹਾਂਜੀ।
ਪਿੰਡ ਮੇਰਾ ਵਾੜਾ ਜਵਾਹਰ ਸਿੰਘ ਵਾਲਾ।
ਕੀ ਘਟਨਾ ਕੀ ਵਾਪਰੀ ਹੈ?
ਮੈਂ ਇੱਥੇ ਆ ਕੈਨੇਡਾ ਟੋਰਾਂਟੋ ਰਹਿਣਾ। ਮੈਂ 8 ਸਾਲ ਬਾਅਦ ਆਪਦੇ ਪਿੰਡ ਫੈਮਿਲੀ ਨੂੰ ਵਿਜ਼ਿਟ ਕਰਨ ਆਇਆ ਸੀਗਾ ਤੇ ਇਹ ਸਾਡੇ ਨਾਲ ਦੇ ਗਵਾਂਢੀ ਆ। ਇਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਰੰਜਿਸ਼ ਸੀ, ਕੀ ਸੀਗਾ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ। ਮੇਰੀ ਫੈਮਿਲੀ, ਮੇਰਾ ਵੱਡਾ ਬ੍ਰਦਰ ਇੱਥੇ ਰਹਿੰਦਾ ਤੇ ਇਹਨਾਂ ਕੋਲੇ ਕਿਰਪਾਨਾਂ, ਮੈਂ ਇੱਥੇ ਮੰਜੇ ਤੇ ਪਿਆ ਸੀਗਾ ਧੁੱਪੇ ਤੇ ਇਹਨਾਂ ਕੋਲੇ ਕਿਰਪਾਨਾਂ, ਰਿਵਾਲਵਰ ਤੇ ਹੋਰ ਕਿਰਚਾਂ ਕੁਰਚਾਂ, ਤਿੱਖੇ ਹਥਿਆਰ ਯਾਨੀ ਕਿ ਬਹੁਤ ਸੀਗੇ, ਬੇਸਬਾਲ ਵਗੈਰਾ। ਇਹਨਾਂ ਨੇ ਆਉਂਦੇ ਸਾਰ ਹੀ ਮੇਰੇ ਤੇ ਹਮਲਾ ਕਰਤਾ ਤੇ ਮੈਂ ਤਾਂ ਅੰਦਰ ਵੜ ਕੇ ਭੱਜ ਕੇ ਆਪਦੀ ਜਾਨ ਬਚਾਈ ਆ।
ਕਿੰਨੇ ਕੁ ਬੰਦੇ ਸੀਗੇ?
ਇਹ ਬੰਦੇ ਹੈਗੇ 15-16 ਬੰਦੇ ਸੀਗੇ, ਚਾਰ ਗੱਡੀਆਂ ਤੇ ਆਏ ਸੀਗੇ।
ਚਾਰ ਗੱਡੀਆਂ ਸਵਾਰ ਹੋ ਕੇ ਆਏ।
ਹਾਂਜੀ, ਸਵਾਰ ਹੋ ਕੇ ਆਏ ਸੀ ਚੌਂ ਗੱਡੀਆਂ ਤੇ।
ਚਾਰ ਚੁਫੇਰੇ ਘੇਰਾ ਪਾਇਆ?
ਹਾਂਜੀ, ਸਾਡੇ ਦੋ ਡੋਰ ਆ, ਦੋ ਬਾਰ ਆ, ਇੱਕ ਪਿੱਛੇ ਆ, ਇੱਕ ਅੱਗੇ ਆ। ਦੋ ਪਾਸਿਆਂ ਤੋਂ ਇਹਨਾਂ ਨੇ ਗੱਡੀਆਂ ਲਾ ਕੇ ਸਾਡਾ ਡੋਰ ਬਲੌਕ ਕੀਤੇ ਆ ਤੇ ਇਹਨਾਂ ਨੇ ਆਉਂਦੇ ਸਾਰ ਹੀ, ਕੋਈ ਗੱਲ ਨਹੀਂ ਹੋਈ, ਆਉਂਦੇ ਸਾਰ ਹੀ ਮੇਰੇ ਤੇ ਕਿਰਪਾਨਾਂ ਤੇ ਹਮਲਾ ਕਰਤਾ ਇਹਨਾਂ ਨੇ, ਤਿੱਖੀਆਂ ਚੀਜ਼ਾਂ।
ਕੀ ਰੌਲਾ ਕੀ, ਕਾਹਦੀ ਰੰਜਿਸ਼ ਕਾਹਦੀ ਹੈ?
ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਗੀ, ਪਤਾ ਨਹੀਂ ਇਹਨਾਂ ਦੇ ਦਿਲ 'ਚ ਕੀ ਸੀਗਾ ਕੀ ਨਹੀਂ ਸੀਗਾ ਤੇ ਆਉਂਦੇ ਸਾਰ ਹੀ ਮੈਨੂੰ ਕੋਈ ਗੱਲ ਨਹੀਂ ਪੁੱਛੀ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਆਉਂਦੇ ਸਾਰ ਹੀ ਮੇਰੇ ਤੇ ਹਮਲਾ ਕਰਤਾ।
ਕੀ ਮੰਗ ਕੀ ਕਰਦੇ ਹੋ?
ਮੈਂ ਸੀਐਮ ਨੂੰ ਕਹਿੰਦਾ, ਸਰਦਾਰ ਸੀਐਮ ਭਗਵੰਤ ਸਿੰਘ ਮਾਨ ਨੂੰ ਵੀ ਐਨਆਰਆਈ ਹੈਗਾ ਮੈਂ, ਅੱਗੇ ਸੁਣਦੇ ਹੁੰਦੇ ਸੀਗੇ ਵੀ ਇੰਨਾ ਇਦਾਂ ਹੋ ਰਿਹਾ ਪੰਜਾਬ 'ਚ, ਆਹ ਹੋ ਰਿਹਾ ਤੇ ਅੱਜ ਮੇਰੇ ਨਾਲ ਖੁਦ ਇਹ ਚੀਜ਼ ਹੋ ਗਈ ਆ ਤੇ ਮੈਂ ਪ੍ਰਸ਼ਾਸਨ ਮੂਹਰੇ ਇਹੀ ਰਿਕੁਐਸਟ ਕਰਦਾ ਵੀ ਮੈਨੂੰ ਨਿਆਂ ਦਵਾਇਆ ਜਾਵੇ, ਵੱਧ ਤੋਂ ਵੱਧ ਜੋ ਵੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਇਹ ਕਿਸ ਤਰ੍ਹਾਂ ਦੀ ਗੁੰਡਾਗਰਦੀ ਹੈਗੀ?
ਇਹ ਗੁੰਡਾਗਰਦੀ, ਇਹ ਨਸ਼ੇ ਨਾਲ ਰੱਜੇ ਸੀਗੇ, ਨਸ਼ੇ ਡਰੱਗ ਵਗੈਰਾ ਇਹਨਾਂ ਦੀ ਕੀਤੀ ਸੀਗੀ ਤੇ ਬਸ ਮਾਰਨ ਦੀ ਨੀਤ ਨਾਲ ਹੀ ਆਏ ਸੀ ਮੈਨੂੰ ਤਾਂ। ਮੈਂ ਆਪਦੀ ਜਾਨ ਬਚਾ ਕੇ ਰੌਲਾ ਪਾਇਆ, ਫਿਰ ਪਿੰਡ ਵਾਲੇ ਸਾਡੇ ਇਕੱਠੇ ਹੋਏ ਤੇ ਉਹਨਾਂ ਨੇ ਲਲਕਾਰੇ ਮਾਰੇ, ਫਿਰ ਇਹ ਭੱਜੇ ਮਾਰ ਕੇ ਮੇਰੇ।
ਤੇ ਸਾਥੀ ਵੀ ਇਹਨਾਂ ਨੇ ਬੁਲਾਏ ਸੀ ਅੱਗੇ
ਹਾਂਜੀ, ਇਹਨਾਂ ਦੇ ਸਾਥੀ ਵੀ ਸੀਗੇ, ਚਾਰ ਗੱਡੀਆਂ ਤੇ ਸੀ, ਕਮ ਸੇ ਕਮ 15 ਤੋਂ 16 ਬੰਦੇ ਸੀਗੇ ਇਹ।
ਆਏ ਕਿਸ ਤਰ੍ਹਾਂ ਦੀ ਨੀਅਤ ਨਾਲ?
ਮਾਰਨ ਦੀ ਨੀਤ ਨਾਲ ਹੀ ਆਏ ਸੀਗੇ।
ਤੁਸੀਂ ਕਿਸ ਤਰ੍ਹਾਂ ਫਿਰ ਕਮਰਿਆਂ 'ਚ ਭੱਜੇ ਫਿਰ?
ਹਾਂਜੀ, ਮੈਂ ਕਮਰਿਆਂ 'ਚ ਭੱਜੇ, ਮੈਂ ਬਾਰ ਲਾਉਣ ਦੀ ਕੋਸ਼ਿਸ਼ ਕੀਤੀ ਪਰ ਬਾਰ ਮੇਥੋਂ ਲੱਗਾ ਨਹੀਂ। ਇਹ ਜ਼ਿਆਦੇ ਜਾਣੇ ਸੀ, ਮੈਂ ਇਕੱਲਾ ਸੀਗਾ। ਇਹਨਾਂ ਨੇ ਮੇਰਾ ਬਾਰ ਵੱਢਿਆ ਧੱਕ ਕੇ, ਬਾਰ ਬੂਰ ਦੋਵੇਂ ਬਾਰ ਸਾਡੇ ਵੱਢ ਕੇ ਤੇ ਅੰਦਰ ਆ ਕੇ ਮੇਰੇ ਸੱਟਾਂ ਮਾਰੀਆਂ। ਤਿੱਖੀਆਂ ਕਿਰਪਾਨਾਂ, ਕਿਰਚਾਂ ਵਗੈਰਾ ਤਿੱਖੀਆਂ ਚੀਜ਼ਾਂ ਬਹੁਤ ਤਿੱਖੀਆਂ ਸੀਗੀਆਂ।
ਤੁਸੀਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਬਚਾਅ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਤੇ ਰੌਲਾ ਪਾਇਆ। ਰੌਲਾ ਸੁਣ ਕੇ ਪਿੰਡ ਵਾਲੇ ਆਏ, ਫਿਰ ਉਹਨਾਂ ਨੇ ਮੈਨੂੰ ਬਚਾਇਆ।
ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਮੈਂ ਸਰਕਾਰ ਤੋਂ, ਸੀਐਮ ਭਗਵੰਤ ਸਿੰਘ ਮਾਨ ਤੋਂ ਇਹੀ ਅਪੀਲ ਕਰਦਾ ਵੀ ਮੈਨੂੰ ਨਿਆਂ ਦਿੱਤਾ ਜਾਵੇ। ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਇਹ ਨਿਆਂ ਕਰਦਾ ਵੀ ਮੇਰੀ ਬਣਦੀ ਕਾਰਵਾਈ ਮੇਰੇ ਜੋ ਵੀ ਬਣਦੀ ਹੈ ਕੀਤੀ ਜਾਵੇ, ਮੈਨੂੰ ਨਿਆਂ ਦਵਾਇਆ ਜਾਵੇ ਵੀ ਅਸੀਂ ਆਪਦੇ ਫੇਰ NRI back ਆਪਦੇ ਪਿੰਡਾਂ ਚ ਆਈਏ, ਆਪਦੀ ਫੈਮਿਲੀ ਨੂੰ ਮਿਲ ਸਕੀਏ।
ਹਾਂਜੀ, ਬਿਲਕੁਲ। ਮੇਰਾ ਇਹ ਪਿੰਡੋਂ ਆ ਮੁੰਡਾ ਹਰਪਾਲ ਸਿੰਘ, ਉਹ ਕਨੇਡਾ ਤੋਂ ਆਇਆ ਸੀ, ਘਰੇ ਪਿਆ ਸੀਗਾ। ਉਹਦੇ ਤੇ 20-25 ਬੰਦਿਆਂ ਨੇ ਹਮਲਾ ਕੀਤਾ, ਉਹ ਵੀ ਨਸ਼ੇ ਨਾਲ ਰੱਜੇ ਹੋਏ ਸੀਗੇ। ਜਦੋਂ ਮੈਨੂੰ ਸਾਰਾ ਕੁਝ ਪਤਾ ਲੱਗਾ, ਉਹਨਾਂ ਦੇ ਦੋ ਬਾਰ ਸੀ, ਦੋਨੇ ਆ ਕੇ ਘੇਰੇ, ਉਹਨੂੰ ਮੰਜੇ ਤੇ ਪਏ ਨੂੰ ਉਹਨੂੰ ਜ਼ਖਮੀ ਕੀਤਾ। ਤੇ ਇਹ ਬਰਦਾਸ਼ਤ ਤੋਂ ਬਾਹਰ ਹੈ, ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਦੇਖੋ, ਮੈਂ ਪਿੰਡ ਦਾ ਮੁਖੀਆ ਹੋਣ ਦੇ ਨਾਂ ਤੇ ਕਹਿੰਦਾ ਕਿ ਨਾ ਤਾਂ ਮੈਂ ਅੱਜ ਤੱਕ ਇਹੋ ਜਿਹਾ ਕੁਝ ਹੋਣ ਦਿੱਤਾ ਪਿੰਡ 'ਚ ਵੀ ਬਾਹਰਲੇ ਬੰਦੇ ਆ ਕੇ ਗੁੰਡਾਗਰਦੀ ਕਰਨ, ਨਾ ਅੱਗੇ ਤੋਂ ਹੋਊਗਾ। ਪਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਆ ਕੇ ਹਮਲਾ ਕੀਤਾ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਸ ਚੀਜ਼ ਦੀ ਮੰਗ ਕਰਦਾ।
ਸੀਐਮ ਮਾਨ ਵੱਲੋਂ ਕਿਹੋ ਜਿਹੇ ਹੁਕਮ ਦਿੱਤੇ ਗਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਰਕਾਰ ਤਾਂ ਆਪਦਾ ਵਧੀਆ ਹੀ ਕਰ ਰਹੀ ਆ। ਅਸੀਂ ਹਾਂ ਸੀਐਮ ਮਾਨ ਸਾਹਿਬ ਤੋਂ ਮੰਗ ਕਰਦੇ ਆ ਕਿ ਜਿਹੜੇ ਬੰਦਿਆਂ ਨੇ ਮੇਰੇ ਪਿੰਡ ਗੁੰਡਾਗਰਦੀ ਕੀਤੀ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਭਾਵੇਂ ਕੋਈ ਵੀ ਆ ਉਹਦੇ ਵਿੱਚ, ਕਿਉਂਕਿ ਬਾਹਰਲਾ ਬੰਦਾ ਆ ਕੇ ਪਿੰਡ 'ਚ ਗੁੰਡਾਗਰਦੀ ਕਰੂ, ਪਿੰਡ ਦਾ ਕੋਈ ਵੀ ਸਰਪੰਚ ਉਹ ਬਰਦਾਸ਼ਤ ਨਹੀਂ ਕਰੂਗਾ।
ਮਾਹੌਲ ਖਰਾਬ ਕਰਦੇ ਨੇ।
ਦੇਖੋ, ਮਾਹੌਲ ਤਾਂ ਦੇਖੋ ਜੀ, 20 ਤੋਂ 25 ਬੰਦੇ ਆ ਕੇ ਬੰਦਾ ਮੰਜੇ ਤੇ ਧੁੱਪ ਸੇਕ ਰਿਹਾ, ਉਹਨੂੰ ਆ ਕੇ ਉਸ ਤੇ ਅਟੈਕ ਕਰ ਦਿੱਤਾ ਜਾਂਦਾ, ਉਹਦਾ ਸਿਰ ਪਾੜ ਦਿੱਤਾ ਜਾਂਦਾ ਹੈ। ਇੱਕ ਥੋੜੀ ਜਿਹੀ ਮੈਂ ਤੁਹਾਨੂੰ ਇਹ 'ਚ ਗੱਲ ਐਡ ਕਰੂੰਗਾ ਕਿ ਚਲੋ ਜੋ ਹੋਣਾ ਉਹਨਾਂ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਆ, ਪਰ ਮੈਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਨੇ ਆਪਦੀ ਕਾਰਵਾਈ, ਇਸ ਚੀਜ਼ ਤੋਂ ਹੀ ਸੰਤੁਸ਼ਟ ਆ ਕਿ ਪੁਲਿਸ ਨੇ ਆਪਦਾ ਕੰਮ ਵਧੀਆ ਕੀਤਾ। ਪੁਲਿਸ ਨੇ ਕਾਰਵਾਈ, SHO ਸਾਹਿਬ ਨੂੰ ਫੋਨ ਕੀਤਾ, DSP ਸਾਹਿਬ ਨੂੰ ਫੋਨ ਕੀਤਾ, ਉਹ ਇਮੀਡੀਏਟਲੀ ਆਏ। ਪਰ ਡਾਕਟਰ ਸਾਹਿਬ ਜਿੱਥੋਂ ਲੱਗਾ ਕਿ ਆਪਦੇ ਹੱਥ ਨਾਲ 15 ਤੋਂ 20 ਟਾਂਕੇ ਲਾ ਰਹੇ ਆ, ਪਰ ਸੱਟ ਨੂੰ ਸ਼ਾਰਪ ਲਿਖ ਹੀ ਨਹੀਂ ਰਹੇ, ਸੱਟ ਦਾ ਕੋਈ ਰਿਜ਼ਲਟ ਦੇ ਹੀ ਨਹੀਂ ਰਹੇ। ਜੇ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਡਾਕਟਰ ਸਾਹਿਬ ਵੀ 10 ਤੋਂ 15 ਟਾਂਕੇ ਲਾਏ ਆ, ਤੁਸੀਂ ਸੱਟ ਦਾ ਕੋਈ ਰਿਜ਼ਲਟ ਹੀ ਨਹੀਂ ਲਿਖਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਆ ਵੀ ਮੈਂ ਡਾਕਟਰ ਸਾਹਿਬ ਨਾਲ ਉੱਥੇ ਉਹਨਾਂ ਨੇ ਮੈਨੂੰ ਮੁੰਡਿਆਂ ਨੇ ਬੁਲਾਇਆ, ਮੈਂ ਗਿਆ, ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਕੀ, ਪਰ ਡਾਕਟਰ ਸਾਹਿਬ ਕੋਲ ਕੋਈ ਜਵਾਬ ਨਹੀਂ ਸੀਗਾ।
ਮੈਨੂੰ ਨਹੀਂ ਲੱਗਦਾ ਵੀ ਕੋਈ ਜਵਾਬ ਸੀ, ਪਰ ਮੈਨੂੰ ਇਹ ਲੱਗਦਾ ਕਿ ਡਾਕਟਰ ਸਾਹਿਬ ਤੇ ਜਿਵੇਂ ਜਿੱਦਾਂ ਕੋਈ ਦਬਾਅ ਹੈ। ਪਰ ਮੈਂ ਇਹੀ ਮੰਗ ਕਰਦਾ ਕਿ ਇਹਨਾਂ ਤੇ ਪਿੰਡ ਵਿੱਚ ਗੁੰਡਾਗਰਦੀ ਇਦਾਂ ਦੀ ਨਾ ਕਦੇ ਹੋਈ ਹੈ, ਨਾ ਮੈਂ ਹੋਣ ਦੇਵਾਂਗਾ, ਪਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬੈਠੇ ਸੀਗੇ ਇੱਥੇ ਆ ਮੰਜੇ ਤੇ ਆ ਕੇ, ਅਸੀਂ ਭੋਗ ਤੋਂ ਆਏ ਸੀ ਸਾਰੇ ਜਾਣੇ।
ਉਸ ਟਾਈਮ ਕੀ ਕਿੱਥੋਂ ਆਏ ਭਰਾ?
ਆ ਪਿੰਡ ਤੋਂ, ਇਹ ਕਨੇਡਾ ਤੋਂ ਆਏ ਆ।
ਅੱਛਾ, ਇਹ ਕਿੰਨੇ ਦਿਨ ਪਹਿਲਾਂ ਆਏ ਸੀ?
ਹਾਂ, ਮੈਨੂੰ ਪਤਾ ਵੀ ਸੋਮਵਾਰ ਹੀ ਹੋ ਆਏ ਆ।
ਮਿਲਣ ਵਾਸਤੇ ਆਏ?
ਹਾਂਜੀ ਹਾਂਜੀ ਹਾਂਜੀ, ਮਿਲਣ ਵਾਸਤੇ ਆਏ ਸੀ।
ਹਾਂਜੀ, ਕੀ ਹੋਇਆ ਕੀ ਹੈ?
ਬਸ ਜੀ, ਉਹ ਅਸੀਂ ਵੀ ਗਏ ਸੀ ਭੋਗ ਤੇ, ਇਹ ਵੀ ਗਏ ਸੀਗੇ ਤੇ ਅਸੀਂ ਬਸ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤੇ ਵੀ ਅਸੀਂ ਆਖਿਆ ਵੀ ਚੱਲ ਜਾ ਵੜਦੇ ਘਰੇ ਜਾਵਾਂਗੇ, ਤੇ ਉਸ ਤੋਂ ਪਹਿਲਾਂ ਬਸ ਸ਼ਾਮ ਨੂੰ ਮੈਨੂੰ ਪਤਾ ਲੱਗਾ ਵੀ ਆਹ ਗੱਲ ਬਣ ਗਈ ਆ। ਤੇ ਵਹੁਟੀ ਸੀ ਜਿਹੜੀ ਭਰਜਾਈ ਮੇਰੀ, ਉਹ ਜਾਣ ਲੱਗੀ ਇੱਧਰ ਨੂੰ ਤੇ ਇੱਧਰ ਵੀ ਬੰਦੇ ਖੜੇ ਸੀ, ਇੱਧਰ ਵੀ ਬੰਦੇ ਖੜੇ ਸੀਗੇ, ਤੇ ਜਦੋਂ ਇੱਧਰ ਜਾਣ ਲੱਗੀ ਤੇ ਯਾਨੀ ਅੰਦਰੋਂ ਆਣ ਕੇ ਫਟਾਫਟ ਕੁੰਡੀ ਡਾਲੀ ਅੰਦਰ ਬਾਹਰ, ਮਤਲਬ ਆਪਦੀ ਸੇਵਾ ਵਾਸਤੇ।
ਇੰਨੀ ਕੁ ਗੁੰਡਾਗਰਦੀ ਹੋਈ?
ਹਾਂਜੀ, ਇੰਨੀ ਕੁ ਗੁੰਡਾਗਰਦੀ ਹੋ ਗਏ 16 17 ਜਾਣੇ ਜੀ ਇੰਨੇ ਹੋਣਗੇ।
ਘਰ ਦੇ ਵਿੱਚ
ਹਾਂਜੀ ਹਾਂਜੀ, ਘਰੇ ਆਣ ਕੇ ਹੀ ਬਸ ਆਣ ਕੇ ਪਤਾ ਹੀ ਉਦੋਂ ਲੱਗਾ ਜਦੋਂ ਆਏ ਬਸ ਯਕਦਮ ਹੀ ਆਏ, ਬਸ ਐਂ ਰੌਲਾ ਬਹੁਤ ਪਾਇਆ ਇਹਨਾਂ ਨੇ।
ਭਰਾ ਨੇ ਬਚਣ
ਹਾਂਜੀ ਹਾਂਜੀ, ਬਹੁਤ ਕੀਤੀ, ਫਿਰ ਉੱਥੇ ਜਾ ਕੇ ਡਿੱਗ ਪਏ। ਉੱਥੋਂ ਫਿਰ ਫਟਾਫਟ ਆ ਕੇ ਤੇ ਜਦੋਂ ਪਤਾ ਲੱਗਾ ਦੂਜੇ ਭਰਾ ਨੂੰ, ਉਹ ਵੀ ਫਟਾਫਟ ਉਹਨਾਂ ਦੇ ਵੀ ਲਾਈਆਂ ਸੀ ਸੱਟਾਂ ਉਹਨਾਂ ਨੇ।
ਸਾਰੇ ਹਥਿਆਰਾਂ ਨਾਲ?
ਹਾਂਜੀ, ਸਾਰੇ ਮੈਂ ਪੂਰਾ ਹਿੰਮਤ ਕਰਕੇ ਆਏ, ਪੂਰਾ ਜ਼ੋਰ ਲਾ ਕੇ ਆਏ ਸੀ, ਮਾਰਨ ਦੀ ਤਾਂ ਹੋਈ ਸੀ ਉਹਨਾਂ ਨੇ।
ਮਾਰਦੇ ਨਹੀਂ?
ਹਾਂਜੀ ਹਾਂ, ਬਸ ਵੀ ਬਚਤ ਹੋ ਗਈ ਹੈ ਮਾਰੇ।
ਹਥਿਆਰ ਕਿਹੜੇ ਕਿਹੜੇ ਸੀ?
ਆ ਕਾਪੇ ਕੂਪੇ ਸੀਗੇ, ਕਰਚਾਂ ਕੁਰਚਾਂ ਵੀ ਸੀਗੀਆਂ ਤੇ ਉਹ ਨੰਗੀਆਂ ਕਿਰਪਾਨਾਂ ਵੀ ਸੀ ਸਾਰੀਆਂ ਦਾ, ਬਾਰ ਬੂਰ ਸਾਰੇ ਭੰਨ ਗਏ ਸਾਰੇ ਬਾਰ, ਇਹਨਾਂ ਨੂੰ ਖਤਮ ਕਰਨ ਦੀ ਆਤ ਕੋਸ ਤੇ ਆ ਰਹੀ ਸੀ, ਪਰ ਬਚਤ ਹੋ ਗਈ।
ਹੁਣ ਇਹੋ ਜਿਹੀ ਗੁੰਡਾਗਰਦੀ ਤੇ।
ਹਾਂ।
ਹਾਂ, NRI ਤੇ ਨਾ ਇੱਕ ਮਾਮਲਾ ਸਾਡੇ ਕੋਲੇ ਮਿਤੀ 30/1/26 ਨੂੰ ਤਕਰੀਬਨ 3:30 ਵਜੇ ਸਾਨੂੰ ਇੱਕ ਜਿਹੜਾ ਹੈਗਾ ਟੈਲੀਫੋਨ ਮਸੂਲ ਹੋਇਆ ਸੀਗਾ ਵੀ ਉਹਦੇ ਪਿੰਡ ਲੜਾਈ ਹੋਈ ਆ, ਤੇ ਬਾਅਦ ਦੇ ਵਿੱਚ ਸਾਨੂੰ ਜਿਹੜਾ ਰੁਕਾ ਮਸੂਲ ਹੋਣ ਤੇ ਅਸੀਂ MLR ਮਸੂਲ ਹੋਣ ਤੇ FIR number 17/26, 333, 115 ਜੀਵਨ 2, 324 ਜੀਵਨ 4, 191 ਜੀਵਨ 3, 190 BNS ਦੇ ਵਿੱਚ ਹਰਪਾਲ ਸਿੰਘ ਸਿੱਧੂ ਸਨ of Sardar Harnek Singh ਵਾਸੀ ਵਾੜਾ ਜਵਾਹਰ ਸਿੰਘ ਵਾਲਾ, ਇਹਦੇ ਬਿਆਨਾਂ ਤੇ ਅਸੀਂ ਦਰਜ ਕੀਤੀ ਆ। ਇਹਦੇ ਜਿਹੜੀ ਹੈਗੀ ਹੈ ਤਿੰਨ ਜਣਿਆਂ ਦੇ ਅਸੀਂ ਖਿਲਾਫ ਆ ਜਿਹੜੀ FIR ਦਰਜ ਕੀਤੀ ਆ, ਮਨਵਿੰਦਰ ਸਿੰਘ ਇਲੀਅਸ ਮਣੀ, ਜਸਵਿੰਦਰ ਸਿੰਘ ਤੇ ਸਨ of ਜਿਹੜਾ ਹੈਗਾ ਤੇਜਵਿੰਦਰ ਸਿੰਘ ਵਾੜਾ ਜਵਾਹਰ ਸਿੰਘ ਵਾਲਾ ਤੇ ਰਾਜਪ੍ਰੀਤ ਸਿੰਘ।
ਕੋਈ ਕਾਰਨ ਦਾ ਪਤਾ ਲੱਗਿਆ ਜੀ?
ਹਾਂ, ਇਹਨਾਂ ਦਾ ਨਾ ਜ਼ਮੀਨ ਦਾ ਜਿਹੜਾ ਹੈਗਾ ਜ਼ਮੀਨੀ ਇਹਨਾਂ ਦਾ ਸੀਗਾ ਰੌਲਾ, ਜਿਹੜਾ NRI ਬੰਦਾ ਇਹਨੂੰ ਇਹਨਾਂ ਨੇ ਘੇਰਾ ਪਾ ਕੇ ਕੁੱਟਮਾਰ ਇਹਨਾਂ ਦਾ ਕੀਤੀ ਹੈ। ਅਸੀਂ ਤੁਰੰਤ ਐਕਸ਼ਨ ਕਰਕੇ ਜਿਹੜਾ ਹੈਗਾ ਇਹਨਾਂ ਨੂੰ FIR ਜਿਹੜੀ ਹੈਗੀ ਆ ਦਰਜ ਕਰ ਲਈ ਹੈ।
ਬੰਦੇ ਗ੍ਰਿਫਤਾਰ ਹੋ ਗਏ?
ਨਹੀਂ, ਬੰਦੇ ਅਸੀਂ ਇਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ। ਬੰਦੇ ਆ ਜਿਹੜੇ ਹਜੇ ਅਸੀਂ ਇਹਨਾਂ ਤੇ ਰੇਡ ਕੀਤੀ ਹੈ, ਬੰਦੇ ਘਰ ਨੂੰ ਤਾਲਾ ਲਾ ਕੇ ਭੱਜੇ ਹੋਏ ਆ, ਪਰ ਅਸੀਂ ਇਹਨਾਂ ਤੇ ਹੈਗਾ ਜਿਹੜਾ ਆਪਦਾ ਦਬਾਅ ਪੂਰਾ ਬਣਾ ਰੱਖਿਆ, ਇਹਨਾਂ ਨੂੰ ਅਸੀਂ ਜਲਦ ਅਰੈਸਟ ਕਰ ਲਾਂਗੇ।